ਵਿਸਥਾਰ ਦੇ ਨਾਲ ਗੱਲ ਕਰਾਂਗੇ, ਪਰ ਸਭ ਤੋਂ ਪਹਿਲਾਂ ਗੱਲ ਹੋਏਗੀ ਤੀਹ ਗੋਲੀਆਂ ਕਈ ਸਵਾਲ। ਦਰਅਸਲ ਮਾਮਲਾ ਬ੍ਰੈਂਪਟਨ 'ਚ ਹੈ। ਇੱਕ ਸਿੱਖ ਪਰਿਵਾਰ ਤੇ ਤੀਹ ਗੋਲੀਆਂ ਚਲਾਈਆਂ ਜਾਂਦੀਆਂ ਨੇ। ਮ੍ਰਿਤਕ ਜਗਤਾਰ ਸਿੰਘ ਦੇ ਪੁੱਤਰ ਤੇ ਚਸ਼ਮਦੀਦ ਪਰਿਵਾਰਕ ਮੈਂਬਰਾਂ ਦੇ ਨਾਲ ਕੈਨੇਡਾ ਦੇ ਵਿੱਚ PTC News ਦੇ ਵੱਲੋਂ ਖਾਸ ਗੱਲਬਾਤ ਕੀਤੀ ਗਈ ਹੈ। ਪਰਿਵਾਰ ਨੇ ਘਟਨਾ ਦੇ ਪਿੱਛੇ ਦਾ ਸੱਚ ਉਜਾਗਰ ਕਰਨ ਦੀ ਮੰਗ ਕੀਤੀ ਹੈ। ਕਿਹਾ, ਸਾਨੂੰ ਪੁਲਿਸ ਦੱਸੇ ਕਿਸ ਦੇ ਨਾਲ ਸਾਡੀ ਗਲਤ ਪਛਾਣ ਜੁੜੀ ਹੈ। ਕੁਝ ਦਿਨ ਪਹਿਲਾਂ ਵੀ ਪੁਲਿਸ ਸਾਡੇ ਘਰ ਆਈ ਸੀ, ਪਰ ਸਾਨੂੰ ਕੁਝ ਨਹੀਂ ਮਿਲਿਆ। ਪਟਿਆਲਾ ਤੋਂ ਪੁੱਤਰ ਨੂੰ ਮਿਲਣ ਦੇ ਲਈ ਜਗਤਾਰ ਸਿੰਘ ਤੇ ਹਰਭਜਨ ਕੌਰ ਆਏ ਸਨ। ਗੋਲੀਆਂ ਚੱਲੀਆਂ, ਜਿਸ ਦੇ ਵਿੱਚ ਉਹਨਾਂ ਦੀ ਮੌਤ ਹੋਈ। ਪੁਲਿਸ ਨੇ ਵੀਹ ਨਵੰਬਰ ਦੀ ਘਟਨਾ ਦੇ ਪਿੱਛੇ ਗਲਤ ਪਛਾਣ ਨੂੰ ਕਾਰਨ ਦੱਸਿਆ ਹੈ, ਵਜ੍ਹਾ ਦੱਸਿਆ ਹੈ ਤੇ ਹੁਣ ਇਸੇ ਕਾਰਨ ਤੇ ਵਜ੍ਹਾ ਨੂੰ, ਗਲਤ ਪਛਾਣ ਨੂੰ ਲੈ ਕੇ ਚਸ਼ਮਦੀਦ ਤੇ ਪਰਿਵਾਰਕ ਮੈਂਬਰ ਲਗਾਤਾਰ ਕਹਿ ਰਹੇ ਨੇ ਕਿ ਸੱਚ ਉਜਾਗਰ ਕੀਤਾ ਜਾਏ ਕਿ ਆਖਰ ਕਿੱਥੇ ਗਲਤ ਪਛਾਣ ਜੁੜੀ ਹੈ।
ਮੈਂ ਹਾਂ ਰੁਪਿੰਦਰ ਕੌਰ ਤੇ ਅੱਜ ਅਸੀਂ ਇੱਕ ਬਹੁਤ ਹੀ ਅਹਿਮ ਘਟਨਾ ਬਾਰੇ ਗੱਲਬਾਤ ਕਰਨ ਜਾ ਰਹੇ ਹਾਂ, ਜੋ ਬੀਤੇ ਮਹੀਨੇ ਯਾਨੀ ਕਿ ਵੀਹ ਨਵੰਬਰ ਦੀ ਰਾਤ ਨੂੰ ਏਅਰਪੋਰਟ ਤੇ ਮੇਫੀਲਡ ਦੇ ਇਲਾਕੇ ਵਿੱਚ ਵਾਪਰੀ ਸੀ। ਰਾਤ ਦੇ ਕਰੀਬ ਸਾਢੇ ਗਿਆਰਾਂ ਵਜੇ ਇੱਕ ਸ਼ਖਸ ਇੱਕ ਘਰ ਦੇ ਅੰਦਰ ਦਾਖਲ ਹੋਇਆ ਤੇ ਬੈਡਰੂਮਸ ਵਿੱਚ ਜਾ ਕੇ ਉਸਨੇ ਅੰਨ੍ਹੇਵਾਹ ਗੋਲੀਆਂ ਚਲਾਈਆਂ, ਜਿਸ ਵਿੱਚ ਇੱਕ ਸ਼ਖਸ ਦੀ ਮੌਕੇ ਤੇ ਹੀ ਮੌਤ ਹੋ ਗਈ। ਇੱਕ ਔਰਤ ਗੰਭੀਰ ਰੂਪ ਵਿੱਚ ਜ਼ਖਮੀ ਹੋਈ, ਜਿਸ ਨੂੰ ਵੀਹ ਗੋਲੀਆਂ ਲੱਗੀਆਂ ਸਨ, ਜਿਨ੍ਹਾਂ ਨੇ ਇੱਕ ਹਫ਼ਤੇ ਬਾਅਦ ਦਮ ਤੋੜ ਦਿੱਤਾ, ਤੇ ਇੱਕ ਕੁੜੀ ਹਸਪਤਾਲ ਵਿੱਚ ਜ਼ੇਰੇ ਇਲਾਜ ਹੈ, ਜਿਸ ਨੂੰ ਤੇਰਾਂ ਗੋਲੀਆਂ ਲੱਗੀਆਂ ਤੇ ਜੋ ਜ਼ਿੰਦਗੀ ਤੇ ਮੌਤ ਦੀ ਲੜਾਈ ਲੜ ਰਹੀ ਹੈ। ਇਹਨਾਂ ਵਿੱਚ ਇੱਕ ਬਜ਼ੁਰਗ ਜੋੜਾ ਸੀ, ਜੋ ਹਾਲ ਹੀ ਦੇ ਵਿੱਚ ਇੰਡੀਆ ਤੋਂ ਵਿਜ਼ਿਟਰ ਵੀਜ਼ਾ ਤੇ ਆਇਆ ਸੀ ਤੇ ਜਨਵਰੀ ਵਿੱਚ ਉਹਨਾਂ ਦੀ ਵਾਪਸੀ ਸੀ। ਹੁਣ ਇਸ ਪਰਿਵਾਰ ਦੇ ਪਰਿਵਾਰਕ ਮੈਂਬਰ ਐਕਸਕਲੂਸਿਵਲੀ ਉਹਨਾਂ ਨੇ ਸਾਡੇ ਨਾਲ ਗੱਲਬਾਤ ਕੀਤੀ ਹੈ, ਇਸ ਪੂਰੀ ਘਟਨਾ ਬਾਰੇ ਦੱਸਿਆ ਤੇ ਇਨਸਾਫ ਦੀ ਮੰਗ ਕਰ ਰਹੇ ਨੇ। ਇੱਕ ਅਜਿਹੇ ਸ਼ਖਸ ਜਿਨ੍ਹਾਂ ਨੇ ਆਪਣੀ ਪਛਾਣ ਗੁਪਤ ਰੱਖਣ ਦੀ ਸ਼ਰਤ ਤੇ ਸਾਡੇ ਨਾਲ ਗੱਲਬਾਤ ਕੀਤੀ ਹੈ, ਜੋ ਉਸ ਵੇਲੇ ਉਸ ਘਰ ਦੇ ਵਿੱਚ ਮੌਜੂਦ ਸਨ, ਇੱਕ ਅਲੱਗ ਫਲੋਰ ਤੇ ਸਨ, ਪਰ ਜਦੋਂ ਤੱਕ ਉਹ ਕੁਝ ਸਮਝ ਪਾਉਂਦੇ, ਕੁਝ ਕਰ ਪਾਉਂਦੇ, ਉਦੋਂ ਤੱਕ ਇਹ ਘਟਨਾ ਵਾਪਰ ਚੁੱਕੀ ਸੀ। ਸਭ ਤੋਂ ਪਹਿਲਾਂ ਇਸ ਦੁੱਖ ਦੀ ਘੜੀ ਵਿੱਚ ਅਸੀਂ ਤੁਹਾਡੇ ਨਾਲ ਹਾਂ। ਅਸੀਂ ਜਾਣਨਾ ਚਾਹਾਂਗੇ ਕਿ ਜਿਵੇਂ ਅਸੀਂ ਖਬਰਾਂ ਵਿੱਚ ਦੇਖ ਰਹੇ ਹਾਂ ਕਿ ਵੀਹ ਨਵੰਬਰ ਦੀ ਰਾਤ ਸੀ, ਰਾਤ ਦੇ ਕਰੀਬ ਬਾਰਾਂ ਵਜੇ ਸਨ, ਕੁਝ ਅਣਪਛਾਤੇ ਲੋਕ ਦਾਖਲ ਹੋਏ ਤੇ ਅੰਨ੍ਹੇਵਾਹ ਉਹਨਾਂ ਨੇ ਗੋਲੀਆਂ ਚਲਾਈਆਂ। ਇੱਕ ਦੁੱਖ ਤਾਂ ਤੁਸੀਂ ਅਸੀਂ ਕਹੀਏ ਕਿ ਝੇਲ ਰਹੇ ਹੋ ਕਿ ਤੁਸੀਂ ਆਪਣੇ ਪਰਿਵਾਰਕ ਮੈਂਬਰ ਖੋਏ ਨੇ, ਪਰ ਇੱਕ ਟਰਾਮਾ ਇੱਕ ਤੁਹਾਡੇ ਤੇ ਵੀ ਹੁੰਦਾ ਹੈ, ਕਿਉਂਕਿ ਤੁਸੀਂ ਉਸ ਵੇਲੇ ਇਸ ਘਰ ਵਿੱਚ ਮੌਜੂਦ ਸੀ। ਕੀ ਦੱਸਣਾ ਚਾਹੋਗੇ ਤੁਸੀਂ ਉਸ ਇਨਸੀਡੈਂਟ ਬਾਰੇ?
ਬਸ ਜੀ, ਹੱਸਦੇ ਖੇਡਦੇ ਘਰਦਿਆਂ ਨੂੰ ਸੁਆ ਕੇ ਅਤੇ ਆਪਾਂ ਥੱਲੇ ਗਏ ਹਾਂ ਅਤੇ ਬਾਅਦ 'ਚ ਉਹਦੇ ਪੰਜ ਸੱਤ ਮਿੰਟ ਬਾਅਦ ਇੱਕੋ ਦਮ ਹੀ ਫਾਇਰਿੰਗ ਦੀ ਆਵਾਜ਼ ਆਉਂਦੀ ਹੈ ਅਤੇ ਫਿਰ ਮੈਂ ਭੱਜਦਾ ਉੱਤੇ ਨੂੰ ਅਤੇ ਦੇਖਦੇ ਹਾਂ ਕਿ ਮੰਮੀ ਡੈਡੀ ਅਤੇ ਭੈਣ, ਮੈਂ ਮੰਮੀ ਡੈਡੀ ਭੈਣ ਕਹਿੰਦਾ, ਮੇਰੇ ਨਾਲ ਦੇ ਅਤੇ ਫਾਦਰ ਸਾਹਿਬ ਨੇ।
ਹੂੰ
ਅਤੇ ਫਾਦਰ ਸਾਹਿਬ ਦੀ ਮੌਕੇ 'ਤੇ ਡੈਥ ਹੋ ਜਾਂਦੀ ਹੈ ਜੀ। ਮਾਤਾ ਨੂੰ ਵਾਹਵਾ ਗੋਲੀਆਂ ਲੱਗਦੀਆਂ ਨੇ, ਸਾਰਾ ਬੈੱਡ ਖੂਨ ਨਾਲ ਭਰ ਜਾਂਦਾ, ਥੱਲੇ ਵੀ ਖੂਨ ਡੁੱਲਦਾ ਜੀ। ਭੈਣ ਸਾਡੀ ਦੇ ਵੀ ਗੋਲੀਆਂ ਵੱਜਦੀਆਂ ਨੇ, ਮੰਮੀ ਨੂੰ ਵੀਹ ਤੋਂ ਵੱਧ ਗੋਲੀਆਂ ਵੱਜੀਆਂ ਜੀ, ਭੈਣ ਨੂੰ ਤੇਰ੍ਹਾਂ ਗੋਲੀਆਂ ਵੱਜੀਆਂ ਨੇ। ਫਾਦਰ ਸਾਹਿਬ ਤਾਂ ਮੌਕੇ 'ਤੇ ਨਹੀਂ ਰਹੇ। ਅਤੇ ਇਹ ਕੁਛ ਸੈਕਿੰਡ ਦੀ ਘਟਨਾ ਹੋਈ ਹੈ ਬਸ। ਡੈਡੀ ਭੈਣ ਬਾਹਰ ਸੀ ਉਦੋਂ, ਅਤੇ ਜਦੋਂ ਮੈਂ ਥੱਲੇ ਗਿਆ ਉਦੋਂ ਇਹ ਬਾਹਰ ਸੀ, ਅਤੇ ਮੇਰੇ ਥੱਲੇ ਜਾਣ ਤੋਂ ਬਾਅਦ ਇਹ ਆਏ ਆ ਕਿ ਪੰਜ ਸੱਤ ਮਿੰਟ ਦਾ ਗੈਪ ਪਿਆ ਹੋਣਾ ਜੀ।
ਹਾਂਜੀ।
ਅਤੇ ਇਹਨਾਂ ਨੇ ਫਿਰ ਆਏ ਆ, ਹਜੇ ਭੈਣ ਆਪਣੇ ਕਮਰੇ 'ਚ ਗਈ ਆ, ਫਾਦਰ ਸਾਹਿਬ ਵਾਸ਼ਰੂਮ 'ਚ ਸੀ ਅਤੇ ਮੰਮੀ ਹਜੇ ਜਾਗਦੇ ਸੀ, ਸੌਣ ਦੀ ਤਿਆਰੀ 'ਚ ਸੀ।
ਹੂੰ
ਪਰ ਇਕੱਲੇ ਇਕੱਲੇ ਰੂਮ 'ਚ ਜਾ ਕੇ, ਇਕੱਲੀ ਇਕੱਲੀ ਜਗ੍ਹਾ 'ਤੇ ਜਾ ਕੇ ਕੋਈ ਆ ਕੇ ਅਤੇ ਇੱਕੋ ਦਮ ਇੱਦਾਂ ਗੋਲੀਆਂ ਮਾਰ ਕੇ ਚੱਲ ਜਾਂਦਾ ਸੀ।
ਹੂੰ
ਸਾਨੂੰ ਗਿਆਨ ਹੀ ਨਹੀਂ ਹੋਇਆ ਕਿ ਕੀ ਬਣਿਆ, ਕਿੱਦਾਂ ਹੋਇਆ। ਹਾਂ, ਇਹ ਜ਼ਰੂਰ ਹੈ ਕਿ ਜਿੰਨੇ ਕੁ ਚਿਰ ਨੂੰ ਮੈਂ ਭੱਜ ਕੇ ਬਾਹਰ ਆਇਆ, ਉੱਤੇ ਆਇਆ, ਉਹ ਬਾਹਰ ਨਿਕਲ ਗਿਆ ਸੀ ਜੀ।
ਹੂੰ
ਉਹਨੂੰ ਬਾਹਰ ਨਿਕਲਦੇ ਨੂੰ ਦੇਖਿਆ, ਉਹਦਾ ਪਿੱਕਾ ਦੇਖਿਆ ਅਤੇ ਫਿਰ ਉਹਦੇ ਬਾਅਦ 'ਚ ਨਾਈਨ ਵਨ ਵਨ ਨੂੰ ਕਾਲ ਕੀਤੀ ਅਤੇ ਉਹਨਾਂ ਨੂੰ ਦੱਸਿਆ ਕਿ ਆਹ ਕੁਝ ਹੋਇਆ ਜੀ ਸਾਡੇ ਘਰੇ।
ਕਿੰਨੀ ਦੇਰ 'ਚ ਪੁਲਿਸ ਆ ਗਈ ਸੀ?
ਪੁਲਿਸ ਆਉਂਦੀ ਹੈ ਜੀ ਤੇਰ੍ਹਾਂ ਚੌਦਾਂ ਮਿੰਟ ਬਾਅਦ ਆਉਂਦੀ ਹੈ ਜੀ, ਬਾਰ੍ਹਾਂ ਤੋਂ ਚੌ ਪੰਦਰਾਂ ਮਿੰਟ ਦੇ ਵਿੱਚ ਵਿੱਚ।
ਹੂੰ
ਅਤੇ ਐਂਬੂਲੈਂਸ ਉਹਦੇ ਵੀ ਪਲੱਸ ਤੇਰ੍ਹਾਂ ਪੰਦਰਾਂ minute plus five seven minutes add ਕਰ ਦਿਉ, ਫਿਰ ਆਉਂਦੇ ਆ ਜੀ।
ਹੂੰ
ਉਹਦੇ ਬਾਅਦ ਪੰਜ ਸੱਤ ਮਿੰਟ ਆਪਣਾ ਤਿਆਰੀ ਨੂੰ ਲਾ ਦਿੰਦੇ ਆ ਜੀ ਉਹ, ਅਤੇ ਉਹਦੇ ਬਾਅਦ 'ਚ ਵੀ ਆਪਣੇ ਹਿਸਾਬ ਨਾਲ ਟਾਈਮ ਲਾ ਦਿੰਦੇ ਆ ਕਾਫੀ।
ਹੂੰ ਹੂੰ ਪੁਲਿਸ ਇਹ ਵੀ ਕਹਿ ਰਹੀ ਹੈ ਕਿ ਕੁਝ ਦੂਰ ਉਹ ਜਿਹੜਾ ਪਿਕਅਪ, ਤੁਸੀਂ ਪਿਕਅਪ ਟਰੱਕ ਦੀ ਗੱਲ ਕਰ ਰਹੇ ਹੋ, ਉਹ ਪਿਕਅਪ ਟਰੱਕ ਕੁਝ ਦੂਰ ਅੱਗ ਲੱਗੀ ਦੀ ਦੇਖਿਆ ਗਿਆ ਹੈ।
ਹਾਂਜੀ ਹਾਂਜੀ, ਸਾਨੂੰ ਵੀ ਸੁਣਨ ਨੂੰ ਆਇਆ ਜੀ ਕਿ ਅਸੀਂ ਵੀ ਖਬਰਾਂ 'ਤੇ ਪੜ੍ਹਿਆ, ਪੁਲਿਸ ਨੇ ਇਹੀ ਦੱਸਿਆ ਕਿ ਇੱਕ ਪਿਕਅਪ ਟਰੱਕ ਉੱਥੇ ਸਾੜਿਆ ਗਿਆ ਸੀ ਅਤੇ ਕਹਿੰਦੇ ਸੀ ਕਿ ਸਾਨੂੰ ਸ਼ੱਕ ਆ, ਅਤੇ ਫਿਰ ਸ਼ਾਇਦ ਮੇਰੇ ਹਿਸਾਬ ਨਾਲ ਉਹਨਾਂ ਨੇ ਇਹ ਵੀ ਕਿਹਾ ਕਿ ਉਹ ਪੱਕੀ ਗੱਲ ਆ, ਅਤੇ ਸਾਨੂੰ ਗਿਆਨ ਨਹੀਂ ਜੀ ਇਸ ਬਾਰੇ।
ਹੂੰ ਹੂੰ ਜੀ, ਇਸ ਤਰ੍ਹਾਂ ਦਾ ਅਸੀਂ ਕਹੀਏ ਘਟਨਾ ਨੂੰ ਮਤਲਬ ਤੁਸੀਂ ਮਹਿਸੂਸ ਕੀਤਾ ਕਿਉਂਕਿ ਤੁਸੀਂ ਉਸ ਵੇਲੇ ਇਸ ਘਰ ਵਿੱਚ ਸੀਗੇ। ਇੱਕ ਟਰਾਮਾ ਹੁੰਦਾ ਹੈ ਬਹੁਤ ਉਸ ਪਰਿਵਾਰ ਲਈ ਜਿਹੜਾ ਪਿੱਛੇ ਹੈ, ਜਿਨ੍ਹਾਂ ਨੇ ਸਭ ਕੁਝ ਦੇਖਿਆ। ਤੁਸੀਂ ਜਦੋਂ ਉਹ ਪੂਰਾ ਇਨਸੀਡੈਂਟ ਦੇਖਿਆ, ਡੈਫੀਨੇਟਲੀ ਬਹੁਤ ਮੁਸ਼ਕਿਲ ਹੋਏਗਾ। ਕੀ ਤੁਹਾਨੂੰ ਲੱਗਿਆ ਕਿ ਹੁਣ ਕੀ ਲੱਗਦਾ ਹੈ ਕਿ ਕੀ ਜਿਵੇਂ ਪੁਲਿਸ ਕਹਿ ਰਹੀ ਹੈ ਕਿ ਇਹ ਮਿਸਟੇਕਨ ਆਇਡੈਂਟੀਟੀ ਕਰਕੇ ਸ਼ੂਟਿੰਗ ਹੋ ਸਕਦੀ ਹੈ, ਕੀ ਤੁਹਾਨੂੰ ਲੱਗਦਾ ਹੈ ਮਿਸਟੇਕਨ ਆਇਡੈਂਟੀਟੀ ਹੈ ਜਾਂ ਫਿਰ ਕੀ ਤੁਹਾਡੇ ਪਰਿਵਾਰ ਦਾ ਕਿਸੇ ਨਾਲ ਕੋਈ ਰੰਜਿਸ਼ ਹੋਏ?
ਨਹੀਂ, ਸਾਡੇ ਪਰਿਵਾਰ ਦੀ ਕਿਸੇ ਨਾਲ ਕੋਈ ਇਹੋ ਜਿਹੀ ਗੱਲ ਨਹੀਂ ਸੀ ਜੀ, ਕੋਈ ਰੰਜਿਸ਼ ਨਹੀਂ ਸੀ, ਕੋਈ ਰੱਬ ਨੂੰ ਮੰਨਣ ਵਾਲੇ ਸ਼ਰੀਫ ਜਿਹੇ ਲੋਕ ਸੀ ਜੀ ਅਤੇ ਭੋਲੇ ਭਾਲੇ ਜਿਹੇ ਸੀ।
ਹੂੰ ਹੂੰ
ਉਹਨਾਂ ਨੂੰ ਤਾਂ ਬਸ ਖਾ ਲਿਆ, ਪੀ ਲਿਆ, ਸੌਂ ਲਿਆ, ਰੱਬ ਦੀ ਪਾਠ ਪੂਜਾ ਕਰ ਲਈ ਅਤੇ ਹੋਰ ਆਪਾਂ ਨੂੰ ਕਿਸੇ ਨਾਲ ਕੋਈ ਗੱਲਬਾਤ ਨਹੀਂ ਜੀ। ਪਰ ਇੱਕੋ ਦਮ ਇੱਦਾਂ ਕੋਈ ਆ ਕੇ ਜੇ ਮਿਸ ਆਈਡੈਂਟੀਫਿਕੇਸ਼ਨ ਕਹਿਣ ਅਤੇ ਇੱਦਾਂ ਦੇ ਕੱਲ੍ਹ ਨੂੰ ਕਿਸੇ ਦੇ ਵੀ ਘਰੇ ਜਾ ਕੇ ਅਗਲੇ ਗੋਲੀਆਂ ਮਾਰ ਕੇ ਕਹਿ ਸਕਦੇ ਆ ਕਿ ਮਿਸ ਆਈਡੈਂਟੀਫਿਕੇਸ਼ਨ ਹੋ ਗਈ, ਕਿ ਇਹ ਕੋਈ ਗੱਲ ਥੋੜ੍ਹੀ ਆ।
ਹੂੰ ਹੂੰ
ਅਸੀਂ ਕੈਨੇਡਾ 'ਚ ਤਾਂ ਥੋੜ੍ਹੀ ਬੈਠੇ ਹਾਂ ਕਿ ਸਾਡੀ ਸੇਫਟੀ ਦਾ ਇਸ਼ੂ ਹੈ ਜੀ। ਵੇਖੋ, ਬਹੁਤ ਵੱਡਾ ਇਸ਼ੂ ਆ ਕਿ ਇਹ ਵੀ ਨਹੀਂ ਹੈ ਕਿ ਬਾਹਰੋਂ ਬਾਹਰ ਕੋਈ ਗੋਲੀਆਂ ਮਾਰ ਕੇ ਜਾਂਦਾ ਅਤੇ ਕਹਿੰਦੇ ਆ ਕਿ ਇੱਦਾਂ ਹੋ ਗਿਆ, ਉੱਦਾਂ ਹੋ ਗਿਆ।
ਹੂੰ
ਪਰ ਘਰ 'ਚ ਆ ਗਏ, ਕਮਰਿਆਂ 'ਚ ਬਹਿ ਕੇ ਬੈਠੇ ਬਿਠਾਇਆ ਨੂੰ, ਹੈ ਨਾ ਜੀ, ਇੱਦਾਂ ਵੀਹ ਗੋਲੀਆਂ ਕੌਣ ਮਾਰਦਾ ਜੀ ਪਚਵੰਜਾ ਸਾਲ ਦੇ ਬਜ਼ੁਰਗਾਂ 'ਤੇ? ਸਤਵੰਜਾ ਸਾਲ ਦੇ ਸਾਡੇ ਫਾਦਰ ਸਾਹਿਬ ਸੀ, ਕੌਣ ਇੱਦਾਂ ਇੱਕੋ ਦਮ ਕਰਦਾ? ਤੇਰ੍ਹਾਂ ਗੋਲੀਆਂ ਭੈਣ ਦੇ ਲੱਗੀਆਂ, ਅਠਾਈਆਂ ਸਾਲਾਂ ਦੀ ਹੈ ਜੀ ਉਹ। ਅਤੇ ਇਹ ਕੋਈ ਗੱਲ ਤਾਂ ਨਹੀਂ ਬਣੀ ਜੀ। ਪੁਲਿਸ 'ਤੇ ਇਹ ਕਹਿ ਲਓ ਕਿ ਫਿਰ ਇੱਦਾਂ ਦੇ ਪੱਲਾ ਹੀ ਝਾੜਦੇ ਨੇ। ਜੇ ਇਹਨਾਂ ਨੂੰ ਪਤਾ ਸੀ ਕਿ ਮਿਸ ਆਈਡੈਂਟੀਫਿਕੇਸ਼ਨ ਹੈ, ਕਿਹਦੇ ਨਾਲ ਹੈ, ਕਿੱਦਾਂ ਹੈ, ਕਿਉਂ ਹੈ, ਸਾਨੂੰ ਕਲੀਅਰ ਕਰੋ, ਸਾਨੂੰ ਦੱਸੋ ਕੁਝ, ਸਾਨੂੰ ਵੀ ਪਤਾ ਲੱਗੇ ਜੀ।
ਇਹ ਬਜ਼ੁਰਗ ਜੋੜਾ ਜੁਲਾਈ ਦੇ ਮਹੀਨੇ ਵਿੱਚ ਇੰਡੀਆ ਤੋਂ ਵਿਜ਼ਿਟਰ ਵੀਜ਼ਾ ਤੇ ਕੈਨੇਡਾ ਆਇਆ ਸੀ। ਉਹਨਾਂ ਦੇ ਬੇਟੇ ਨੇ ਉਹਨਾਂ ਨੂੰ ਕੈਨੇਡਾ ਬੁਲਾਇਆ ਸੀ, ਕੁਝ ਸਮਾਂ ਉਹਨਾਂ ਨਾਲ ਬਤੀਤ ਕਰਨਾ ਚਾਹੁੰਦੇ ਸਨ। ਜਿਸ ਵੇਲੇ ਇਹ ਘਟਨਾ ਵਾਪਰੀ, ਉਹ ਘਰ ਵਿੱਚ ਮੌਜੂਦ ਨਹੀਂ ਸਨ। ਬੇਸ਼ੱਕ ਪੁਲਿਸ ਵੱਲੋਂ ਇਨਵੈਸਟੀਗੇਸ਼ਨ ਜਾਰੀ ਹੈ, ਪਰ ਉਹਨਾਂ ਵੱਲੋਂ ਲਗਾਤਾਰ ਇਨਸਾਫ ਦੀ ਮੰਗ ਕੀਤੀ ਜਾ ਰਹੀ ਹੈ ਤੇ ਸਿਸਟਮ ਤੇ ਸਵਾਲ ਵੀ ਖੜੇ ਕੀਤੇ ਜਾ ਰਹੇ ਨੇ। ਬਜ਼ੁਰਗ ਜੋੜੇ ਦੀ ਇਸ ਘਟਨਾ ਵਿੱਚ ਜਾਨ ਗਈ ਹੈ। ਉਹਨਾਂ ਦੇ ਪੁੱਤਰ ਇਸ ਵੇਲੇ ਸਾਡੇ ਨਾਲ ਮੌਜੂਦ ਨੇ। ਇਸ ਦੁੱਖ ਦੀ ਘੜੀ ਵਿੱਚ ਅਸੀਂ ਤੁਹਾਡੇ ਨਾਲ ਹੈਗੇ ਹਾਂ, ਪਰ ਇਹ ਜਾਣਨਾ ਚਾਹਾਂਗੇ ਕਿਉਂਕਿ ਇਹ ਰੈਂਟਡ ਪ੍ਰਾਪਰਟੀ ਹੈਗੀ ਹੈ, ਤੁਸੀਂ ਆਪਣੇ ਪੇਰੈਂਟਸ ਨੂੰ ਵਿਜ਼ਿਟਰ ਵੀਜ਼ਾ ਤੇ ਇੱਥੇ ਬੁਲਾਇਆ ਸੀ, ਤੁਹਾਡੇ ਨਾਲ ਕੁਝ ਸਮਾਂ ਬਤੀਤ ਕਰਨ ਲਈ ਖਾਸ ਤੌਰ ਤੇ ਇੱਥੇ ਇੱਥੇ ਉਹ ਪਹੁੰਚੇ ਸਨ।
ਹਾਂਜੀ ਹਾਂਜੀ।
ਇਹ ਇੱਕਦਮ ਇਸ ਤਰ੍ਹਾਂ ਦੀ ਘਟਨਾ ਵਾਪਰ ਜਾਣਾ, ਮਤਲਬ ਇੱਕ ਪੇਰੈਂਟਸ ਨੂੰ ਅਸੀਂ ਬੁਲਾਉਂਦੇ ਹਾਂ ਕਿ ਉਹ ਸਾਡੀ ਖੁਸ਼ੀ ਵਿੱਚ ਸ਼ਾਮਲ ਹੋਣ, ਸਾਡੇ ਨਾਲ ਕੁਝ ਸਮਾਂ ਬਤੀਤ ਕਰਨ, ਜਨਵਰੀ ਵਿੱਚ ਉਹਨਾਂ ਨੇ ਵਾਪਸ ਚਲੇ ਜਾਣਾ ਸੀ, ਪਰ ਇਹ ਜੋ ਵਾਪਰਿਆ ਹੈ, ਤੁਸੀਂ ਕਿਸ ਤਰ੍ਹਾਂ ਦੇਖਦੇ ਹੋ ਇਸ ਪੂਰੀ ਘਟਨਾ ਨੂੰ?
ਜੀ, ਜੋ ਵਾਪਰਿਆ ਬਹੁਤ ਮਾੜੀ ਘਟਨਾ ਵਾਪਰੀ ਹੈ ਜੀ। ਮੰਮੀ ਡੈਡੀ ਸਾਡੇ ਕਹਿੰਦੇ ਸੀ ਅਸੀਂ ਤੁਹਾਡੇ ਕੋਲ ਆਉਣਾ, ਪੰਜ ਸਾਲਾਂ ਤੋਂ ਮਿਲੇ ਨਹੀਂ ਸੀ ਹੈਗੇ ਸਾਨੂੰ, ਤਾਂ ਉਹ ਬਹੁਤ ਚਾਹੁੰਦੇ ਸੀ ਅਸੀਂ ਕੈਨੇਡਾ ਆਵਾਂਗੇ, ਸਾਨੂੰ ਮਿਲਾਂਗੇ ਜੀ, ਹੈ ਨਾ ਜੀ।
ਹੂੰ
ਅਤੇ ਅਸੀਂ ਬਹੁਤ, ਹਰ ਇੱਕ ਬੰਦਾ ਪਲੈਨ ਕਰਦਾ ਅਸੀਂ ਇੱਧਰ ਐਂ ਕਰਾਂਗੇ, ਉਹ ਕਰਾਂਗੇ, ਹੈ ਨਾ ਜੀ।
ਹੂੰ
ਅਤੇ ਡੈਡੀ ਦਾ ਵੀਹ ਤਰੀਕ ਨੂੰ ਰਾਤ ਨੂੰ ਘਟਨਾ ਵਾਪਰਦੀ ਹੈ, ਪੱਚੀ ਤਰੀਕ ਨੂੰ ਜਨਮਦਿਨ ਵੀ ਹੁੰਦਾ, ਅਤੇ ਉਸੇ ਪੱਚੀ ਤਰੀਕ ਨੂੰ ਅਸੀਂ ਉਹਨਾਂ ਦਾ ਸੰਸਕਾਰ, ਪੱਚੀ ਪਤਾ ਨਹੀਂ ਛੱਬੀ ਨੂੰ ਸੰਸਕਾਰ ਕਰਨ ਜਾਂਦੇ ਹੈ ਨਾ ਜੀ।
ਹੂੰ
ਅਤੇ ਸਾਡੇ 'ਤੇ ਅਸੀਂ ਚਾਰ ਜੀਅ ਹਾਂ ਜੀ, ਮੰਮੀ, ਡੈਡੀ, ਮੇਰੀ ਭੈਣ ਅਤੇ ਮੈਂ, ਹੈ ਨਾ ਜੀ।
ਹੂੰ
ਅਤੇ ਕੁਦਰਤੀ ਮੈਂ ਘਰ ਨਹੀਂ ਸੀ ਹੈਗਾ, ਸਾਰੇ ਸਾਡੇ ਘਰ ਆ ਕੇ ਕਮਰਿਆਂ 'ਚ ਆ ਕੇ ਸ਼ੂਟਿੰਗ ਕਰ ਜਾਂਦੇ ਆ। ਅਤੇ ਈਵਨ ਕਿ ਮੈਂ ਤੁਹਾਨੂੰ ਹੋਰ ਦੱਸਣਾ ਚਾਹੁੰਦਾ, ਪੰਜ ਦਿਨ ਪਹਿਲਾਂ ਸਾਡੇ ਘਰ ਪਹਿਲਾਂ ਪੁਲਿਸ ਆਉਂਦੀ ਹੈ ਜੀ। ਉਦੋਂ ਮੰਮੀ ਡੈਡੀ ਇਕੱਲੇ ਘਰ ਹੁੰਦੇ ਨੇ ਅਤੇ ਉਹਨਾਂ ਤੋਂ ਪੁੱਛ ਨਾਮ ਵਗੈਰਾ ਪੁੱਛਦੀ ਹੈ ਜਾਂ ਪਾਸਪੋਰਟ ਪਾਸ ਕਿਉਂਕਿ ਪੰਜਾਬੀ ਸਮਝ ਆਉਂਦੀ ਉਹਨਾਂ ਨੂੰ, ਪਾਸਪੋਰਟ ਦਾ ਪਤਾ ਲੱਗ ਹੀ ਜਾਂਦਾ, ਸੇਮ ਵਰਡ ਹੁੰਦਾ ਜੀ, ਪਾਸਪੋਰਟ ਮੰਗਦੇ ਆ।
ਹੂੰ ਹੂੰ ਹਾਂਜੀ। ਹੂੰ
ਅਤੇ ਫਿਰ ਉਹ ਮੇਰੇ ਫਰੈਂਡ ਨਾਲ ਗੱਲ ਕਰਾਉਂਦੇ ਆ, ਮੇਰੀ ਮੰਮੀ, ਤਾਂ ਅਸੀਂ ਉਹਨਾਂ ਦਾ ਬੈਚ ਨੰਬਰ ਵੀ ਨੋਟ ਕਰ ਲੈਂਦੇ ਹਾਂ, ਹੈ ਨਾ, ਵੀ ਸਾਰਾ ਉਹ ਕਿਸੇ ਬਾਰੇ ਪੁੱਛਦੇ ਆ, ਹੈ ਨਾ, ਉਹ ਮੇਰੇ ਫਰੈਂਡ ਨੂੰ ਪਤਾ।
ਹੂੰ ਹੂੰ
ਅਤੇ ਪਰ ਮੈਂ ਇਹ ਕਹਿਣਾ ਚਾਹੁੰਦਾ ਸਾਡੇ ਸਾਰੇ ਲੋਕਾਂ ਨੂੰ ਵੀ ਪੁਲਿਸ ਨੂੰ ਕੁਛ ਨਾ ਕੁਛ ਪਤਾ ਸੀ, ਐਵੇਂ ਤਾਂ ਕੋਈ ਤੁਹਾਡੇ ਕਿਸੇ ਕਿਤੇ ਰੈਂਡਮ ਘਰ ਨਹੀਂ ਜਾਂਦੀ ਹੁੰਦੀ ਪੁਲਿਸ, ਹੈ ਨਾ।
ਹੂੰ ਹੂੰ
ਜੇ ਪੁਲਿਸ ਨੂੰ ਕੁਛ ਪਤਾ ਸੀ, ਸਾਨੂੰ ਕੁਛ ਤਾਂ ਅਵੇਅਰ ਕਰਦੇ ਨਾ ਵੀ ਅਸੀਂ ਇਹ ਚੀਜ਼ ਵਾਸਤੇ ਕਰ ਰਹੇ ਹਾਂ, ਇਹ ਚੀਜ਼ ਖਤਰਨਾਕ ਹੈ, ਹੈ ਨਾ। ਸਾਨੂੰ ਕਿਸੇ ਵੀ ਤਰ੍ਹਾਂ ਦਾ ਕੁਛ ਕਰਦੇ ਜਾਂ ਅਸੀਂ ਸਾਈਡ 'ਤੇ ਮੂਵ ਹੋ ਜਾਂਦੇ, ਹੈ ਨਾ। ਜੇ ਸਾਨੂੰ ਨਹੀਂ ਸੀ ਦੱਸਣਾ, ਤੁਸੀਂ ਆਪ ਇੱਕ ਅੱਧਾ ਕੋਂਸਟੇਬਲ, ਤੁਹਾਡੇ ਕੋਲ ਇੰਨੀਆਂ ਗੱਡੀਆਂ, ਇੰਨਾ ਤੁਸੀਂ ਟਿਕਟਾਂ ਦੇ ਇੰਨੀ ਮਿੰਟ ਲਾਉਂਦੇ ਹੋ, ਹੈ ਨਾ, ਵੀ ਤੁਸੀਂ ਉੱਥੇ ਖੜ੍ਹ ਜਾਓ, ਵੀ ਇੱਕ ਅੱਧਾ ਬੰਦਾ ਇੱਥੇ ਨਾ ਥੋੜ੍ਹੀ ਪੈਟਰੋਲਿੰਗ ਵਧਾ ਦਿਓ ਵੀ ਸਾਡੀ ਇਹ ਸਾਰੀ ਘਟਨਾ ਬਚ ਸਕਦੀ ਜੇ ਵਾਪਰਨ।
ਹੂੰ ਹੂੰ ਯਾਨੀ ਜੋ ਪੁੱਛ ਪੜਤਾਲ ਇਸ ਇਨਸੀਡੈਂਟ ਤੋਂ ਇੱਕ ਹਫ਼ਤਾ ਪਹਿਲਾਂ ਪੁਲਿਸ ਵੱਲੋਂ ਕੀਤੀ ਗਈ, ਤੁਹਾਨੂੰ ਕੁਝ ਨਹੀਂ ਦੱਸਿਆ ਗਿਆ ਕਿ ਇਹ ਕਿਹਦੇ ਨਾਲ ਕੀਤੀ ਜਾ ਰਹੀ ਹੈ?
ਹਾਂਜੀ, ਕੁਛ ਨਹੀਂ ਦੱਸਿਆ ਗਿਆ ਵੀ ਇੱਥੇ ਕੀ ਖਤਰਾ ਹੋ ਸਕਦਾ, ਕੀ ਹੋਣ, ਕਿਉਂਕਿ ਐਟਲੀਸਟ ਉਹਨਾਂ ਨੂੰ ਪਤਾ ਸੀ।
ਹੂੰ
ਹੁਣ ਸਾਨੂੰ ਕੀ ਪਤਾ, ਹਰ ਇੱਕ ਬੰਦਾ ਪੈਸੇ ਨਾਲ ਸਭ ਕੁਝ ਵਿਕ ਜਾ ਜਾਂਦਾ ਜੀ।
ਹੂੰ
ਕੀ ਪਤਾ ਇੱਕ ਅੱਧਾ ਬੰਦਾ ਹੀ ਸਿਸਟਮ ਦੇ ਵਿੱਚ ਹੀ ਇਨਵੋਲਵ ਹੋਵੇ, ਉਹ ਤਾਂ ਹੀ ਆਈਡੀਆ ਪੁੱਛ ਰਿਹਾ ਸਾਨੂੰ। ਅਸੀਂ ਤਾਂ ਹਰ ਇੱਕ ਚੀਜ਼ ਨਾਲ ਦੇਖਣਾ ਨਾ, ਸਾਡੀ ਫੈਮਿਲੀ ਸਾਰੀ ਖਤਮ ਹੋਈ ਹੈ, ਹੈ ਨਾ।
ਹੂੰ
ਅਤੇ ਐਟਲੀਸਟ ਕਿਸੇ ਨੇ ਨੂੰ ਕੁਛ ਪਤਾ ਸੀ ਕਿਉਂ ਆਏ ਆ, ਹੈ ਨਾ, ਵੀ ਐਟਲੀਸਟ ਸਾਨੂੰ ਅਵੇਅਰ ਕਰਦੇ।
ਹੂੰ
ਅਤੇ ਇੱਦਾਂ ਰੋਜ਼ ਅਸੀਂ ਸ਼ੂਟਿੰਗ ਦੀਆਂ ਘਟਨਾ ਦੇਖਦੇ ਹਾਂ, ਹੈ ਨਾ। ਨਾ ਤਾਂ ਸਾਡੇ ਕੋਲ ਕੋਈ ਮੰਤਰੀ ਆਇਆ, ਨਾ ਕਿਸੇ ਆਪਾਂ ਇੰਡੀਆ 'ਚ ਕੁਛ ਹੈਪਨ ਹੁੰਦਾ, ਸਾਰਾ ਪੰਜਾਬ ਇਕੱਠਾ ਹੋ ਜਾਂਦਾ ਵੀ ਇੰਨਾ ਕੁਛ ਹੈਪਨ ਹੋ ਗਿਆ, ਘਰੇ ਆ ਕੇ ਕਿਸੇ 'ਤੇ ਗੋਲੀਆਂ, ਉਹ ਵੀ ਮਾਤਾ ਜੀ ਦੇ ਵੀਹ ਬਾਈ ਗੋਲੀਆਂ ਮਾਰੀਆਂ, ਭੈਣ ਦੇ ਤੇਰ੍ਹਾਂ ਗੋਲੀਆਂ ਮਾਰੀਆਂ, ਹੈ ਨਾ ਜੀ।
ਹੂੰ ਹਾਂਜੀ। ਹੂੰ ਹੂੰ ਹੂੰ
ਅਤੇ ਅਸੀਂ ਉਹਦਾ ਅਸੀਂ ਮੈਂ ਕੁਦਰਤੀ ਬਾਹਰ ਸੀ ਜੀ ਦੇਣ, ਤਾਂ ਮੈਂ ਬਚਿਆ, ਤਾਂ ਹੀ ਮੈਂ ਹੁਣ ਮੀਡੀਆ 'ਤੇ ਆਇਆ।
ਹੂੰ
ਪਹਿਲਾਂ ਅਸੀਂ ਕਿਤੇ ਹਸਪਤਾਲ ਜਾਓ, ਕਿਤੇ ਕਿੱਧਰ ਜਾਓ, ਹੈ ਨਾ ਜੀ। ਇਹ ਘਟਨਾ ਵਾਪਰਦੀ ਹੈ ਜੀ ਸਾਢੇ ਗਿਆਰਾਂ ਸਤਾਈ ਦੇ। ਮੰਮੀ ਮੈਨੂੰ ਕਾਲ ਵੀ ਕਰਦੇ ਆ ਉਸ ਵਕਤ। ਮਾਂ ਤਾਂ ਮਾਂ ਨੂੰ ਤਾਂ ਸਭ ਤੋਂ ਪਹਿਲਾਂ ਪੁੱਤ ਦੀ ਸੇਫਟੀ ਦਾ ਹੁੰਦਾ, ਹੈ ਨਾ ਜੀ।
ਹੂੰ
ਅਤੇ ਭੈਣ ਨਾਈਨ ਵਨ ਕਾਲ ਕਰਦੀ ਹੈ ਗੋਲੀਆਂ ਵੱਜਣ 'ਤੇ ਵੀ, ਅਤੇ ਇਹ ਵੀ ਕਹਿੰਦੀ ਹੈ ਵੀ ਜੇ ਤੁਸੀਂ ਨਾ ਟਾਈਮ 'ਤੇ ਆਏ, ਤੁਹਾਡੇ ਕਰਕੇ ਮੇਰੀ ਮੌਤ ਹੋ ਸਕਦੀ ਹੈ। ਅਤੇ ਤਾਂ ਵੀ ਪੁਲਿਸ ਸਾਢੇ ਬਾਰਾਂ ਮਿੰਟ, ਬਾਰਾਂ ਤੋਂ ਪੰਦਰਾਂ ਮਿੰਟ ਤੱਕ ਪੁਲਿਸ ਆਉਂਦੀ ਹੈ, ਉਦੋਂ ਛੇ ਸੱਤ ਮਿੰਟ ਬਾਅਦ ਐਂਬੂਲੈਂਸ ਆਉਂਦੀ ਹੈ। ਮੇਰੇ ਫਰੈਂਡ ਮਾਲਟਨ ਤੋਂ ਪਹੁੰਚਦੇ ਨੇ, ਇੱਥੋਂ ਅਸੀਂ ਡਿਸਪੈਚ ਆਫਿਸ ਚੈੱਕ ਕਰਦੇ ਸੀ ਐਂਬੂਲੈਂਸ ਦਾ, ਉਹ ਚਾਰ ਮਿੰਟ ਦੂਰ ਹੈ।
ਹੂੰ ਹੂੰ
ਨਾ ਤਾਂ ਉਸ ਵਕਤ ਉਸ ਏਰੀਏ 'ਚ ਕੋਈ ਵੱਡੀ ਘਟਨਾ ਵਾਪਰਦੀ ਵੀ ਐਂਬੂਲੈਂਸ ਕਿਤੇ ਹੋਰ ਬਿਜੀ ਹੁੰਦੀ ਹੈ, ਹੈ ਨਾ ਜੀ।
ਹੂੰ
ਅਤੇ ਸਾਨੂੰ ਫਸਟ ਐਡ, ਕਿਉਂਕਿ ਅਸੀਂ ਮਾਤਾ ਜੀ ਹਰੀ ਚਲੋ ਗੁਰਸਿੱਖ ਸੀ, ਸਾਰੀਆਂ ਚੀਜ਼ਾਂ ਸਾਨੂੰ ਉਹਨਾਂ ਦਾ ਇੰਨੇ ਗੋਲੀਆਂ ਵੱਜਣ ਤੋਂ ਬਾਅਦ ਵੀ ਉਹਨਾਂ ਨੂੰ ਸੁਰਤ ਹੈਗੀ ਸੀ।
ਹੂੰ
ਅਸੀਂ ਉਹਨਾਂ ਨੂੰ ਪੁੱਛਦੇ ਸੀ, ਮੈਂ ਉਹਨਾਂ ਨੂੰ ਪੁੱਛਦਾ ਸੀ ਪੰਜ ਮਿੰਟ ਬਾਅਦ ਆਈਏ, ਦਸ ਮਿੰਟ, ਐਂ ਸਾਰੇ ਮਤਲਬ ਉਹ ਦੱਸਦੇ ਸੀ ਵੀ ਘੱਟੋ ਘੱਟ ਇੱਕ ਘੰਟੇ ਬਾਅਦ ਸਾਨੂੰ ਫਸਟ ਐਡ ਮਿਲੀ ਹੈ।
ਹੂੰ
ਉਹਦਾ ਮਹਾਰਾਜ ਨੇ ਚਲੋ ਭੈਣ ਦੇ ਪ੍ਰਾਣ ਰੱਖਣ, ਹੈ ਨਾ। ਇਹ ਅਸੀਂ ਸਾਰੇ ਕਮਿਊਨਿਟੀ ਨੂੰ ਅਸੀਂ ਕਹਿੰਦੇ ਹਾਂ ਵੀ ਅਰਦਾਸ ਕਰਨ, ਹੈ ਨਾ, ਉਹ ਸਾਰੀ ਗੱਲ ਦੱਸਣਗੇ ਜਦੋਂ ਉਹ ਸਹੀ ਹੋਣਗੇ।
ਹਾਂਜੀ। ਹੂੰ ਹੂੰ
ਅਤੇ ਪਰ ਅਸੀਂ ਜਿੰਨਾ ਵੀ ਤਾਂ ਘੰਟੇ ਬਾਅਦ ਕਿਸੇ ਨੂੰ ਇੰਨੀਆਂ ਵੈਸੇ ਖੂਨ ਨਿਕਲ ਕੇ ਬੰਦੇ ਦੀ ਮੌਤ ਹੋ ਜਾਂਦੀ ਹੈ ਨਾ ਜੀ।
ਹੂੰ
ਇੱਕ ਤਾਂ ਉਹਨਾਂ ਦਾ ਸਿਸਟਮ ਐਡਾ ਵੱਡਾ ਫੇਲੀਅਰ ਹੈ ਵੀ ਘੰਟੇ ਬਾਅਦ ਸਾਨੂੰ ਕੋਈ ਉਹ ਮਿਲਦੀ ਹੈ ਸਭ ਤੋਂ ਵੱਡਾ ਕੁਛ।
ਫਸਟ ਏਡ ਨਹੀਂ ਮਿਲੀ ਤੁਹਾਨੂੰ।
ਹਾਂਜੀ, ਅਤੇ ਪੁਲਿਸ ਨੂੰ ਪਹਿਲੇ ਪੰਜ ਦਿਨ ਬਾਅਦ ਪਤਾ ਹੁੰਦਾ ਹੈ ਨਾ ਜੀ।
ਹੂੰ ਹੂੰ
ਇਹ ਸਾਰੀ ਕਹਾਣੀ ਸਾਨੂੰ ਤਾਂ ਸਮਝ ਨਹੀਂ ਆਉਂਦੀ ਜੀ। ਸਾਡੇ ਸਾਨੂੰ ਅਸੀਂ ਤਾਂ ਇਨਸਾਫ ਦੀ ਮੰਗ ਕਰਦੇ ਹਾਂ ਜੀ। ਹੁਣ ਤਾਂ ਜੋ ਹੋ ਗਿਆ, ਕਿਸੇ ਹੋਰ ਨਾਲ ਨਾ ਇਹ ਵਾਪਰ ਜੇ, ਹੈ ਨਾ ਜੀ, ਕਿਉਂਕਿ ਸਾਰੀ ਕਮਿਊਨਿਟੀ ਸਾਡੀ ਇੱਥੇ ਹੀ ਰਹਿੰਦੀ ਹੈ ਸਭ ਤੋਂ ਜ਼ਿਆਦਾ ਮੇਜਰ, ਹੈ ਨਾ ਜੀ।
ਹੂੰ ਹੂੰ
ਕਿਸੇ ਹੋਰ ਸਾਡੇ ਨਾਲ ਤਾਂ ਹੁਣ ਜੋ ਸਾਡਾ ਤਾਂ ਸਾਰਾ ਕੁਝ ਖਤਮ ਹੋ ਹੀ ਗਿਆ ਜੀ। ਐਟਲੀਸਟ ਕੋਈ ਕਮਿਊਨਿਟੀ ਦੇ ਵਿੱਚ ਹੋਰ ਕਿੱਦਾਂ ਵੀ ਮਤਲਬ ਇੱਕ ਕਿਸੇ ਨਾਲ ਵੀ ਇੱਦਾਂ ਵਾਪਰ ਸਕਦਾ, ਹੈ ਨਾ ਜੀ।
ਹੂੰ ਇਹ ਜਿਵੇਂ ਤੁਹਾਡੀ ਰੈਂਟਡ ਪ੍ਰਾਪਰਟੀ ਹੈਗੀ ਹੈ ਤੇ ਜਿਹੜੇ ਲੈਂਡਲੋਰਡ ਨੇ ਉਹਨਾਂ ਨਾਲ ਵੀ ਕੋਈ ਇਨਵੈਸਟੀਗੇਸ਼ਨ ਤੁਹਾਨੂੰ ਪਤਾ ਹੈ ਕੋਈ ਚੱਲ ਰਹੀ ਹੈ?
ਇਹੀ ਕਹਿਣਾ ਚਾਹੁੰਦੇ ਜੀ।
ਕਿਉਂਕਿ ਨਾਲ ਦਾ ਜਿਹੜਾ ਟਰੱਕ ਯਾਰਡ ਹੈਗਾ ਉਹ ਲੈਂਡਲੋਰਡ ਦਾ ਆਲਰੇਡੀ ਇਸ਼ੂ ਸੀਗਾ ਸਿਟੀ ਦੇ ਨਾਲ ਤੇ।
ਉਹ ਪਾਰਕਿੰਗ ਦਾ ਇਸ਼ੂ ਸੀ ਜੀ ਇਕੱਲਾ ਲੈਂਡਲੋਰਡ ਦਾ।
ਹਾਂਜੀ।
ਅਸੀਂ ਇੱਥੇ ਰੈਂਟਲ ਪ੍ਰੋਪਰਟੀ 'ਤੇ ਉਹ ਨਾਲ ਉਹਨਾਂ ਦਾ ਯਾਰਡ।
ਹੂੰ ਹੂੰ
ਹਾਂਜੀ, ਉਹ ਪਾਰਕਿੰਗ ਦਾ ਇਸ਼ੂ ਸੀ। ਪਹਿਲਾਂ ਇਹਨਾਂ ਕੋਲ ਉਹ ਟੈਂਪਰੇਰੀ ਪਰਮਿਟ ਹੈਗੇ ਸੀ, ਫਿਰ ਜਦੋਂ ਐਕਸਪਾਇਰ ਹੋ ਗਈ ਸੀ, ਫਿਰ ਇਹਨਾਂ ਨੇ ਪਾਰਕਿੰਗ ਚੱਕਤੀ ਸੀ।
ਹੂੰ ਜੀ, ਹੁਣ ਤੁਹਾਨੂੰ ਕੀ ਮੰਗ ਹੈ ਤੁਹਾਡੀ?
ਹਾਂਜੀ।
ਕਿਉਂਕਿ ਪੁਲਿਸ, ਜਿਵੇਂ ਤੁਸੀਂ ਕਿਹਾ ਕਿ ਪੁਲਿਸ ਪਹਿਲਾਂ ਵੀ ਆਈ, ਉਦੋਂ ਪੁਲਿਸ ਨੇ ਕੁਝ ਨਹੀਂ ਦੱਸਿਆ, ਹੁਣ ਇਨਵੈਸਟੀਗੇਸ਼ਨ ਚੱਲ ਰਹੀ ਹੈ, ਹੁਣ ਵੀ ਤੁਹਾਨੂੰ ਕੁਝ ਨਹੀਂ ਦੱਸਿਆ ਜਾ ਰਿਹਾ, ਪਰ ਪਬਲਿਕ ਸੇਫਟੀ ਦਾ ਇੱਕ ਬਹੁਤ ਵੱਡਾ ਮੁੱਦਾ ਹੈਗਾ।
ਹਾਂਜੀ। ਹਾਂਜੀ। ਹਾਂਜੀ, ਇਹ ਤਾਂ ਸਾਡੀ ਕਮਿਊਨਿਟੀ ਇਕੱਠੀ ਸਟੈਂਡ ਹੋ ਕੇ ਇਹਨਾਂ ਨੂੰ ਕੁਐਸਚਨ ਪੁੱਟ ਕਰ ਸਕਦੀ ਹੈ, ਇਹਨਾਂ ਦੀ ਸੇਫਟੀ ਕੰਸਰਨ ਕੈਨੇਡਾ ਵਿਜ਼ਿਟ ਕਰਨ ਆਏ ਆ ਨਾ ਜੀ, ਸੋਚ ਕੇ ਦੇਖੋ ਹੈ ਨਾ, ਜਾਂ ਤਾਂ ਬੰਦਾ ਇੱਥੇ ਰਹਿੰਦਾ ਹੁੰਦਾ, ਇੱਥੇ ਵਿਚਰਦਾ ਹੁੰਦਾ, ਸਿਰਫ ਉਹ ਇੰਡੀਆ ਤੋਂ ਵਿਜ਼ਿਟ ਕਰਨ ਆਏ ਆ।
ਹੂੰ ਜੀ। ਹੂੰ
ਅਸੀਂ ਮਤਲਬ ਕੋਈ ਗਲਤੀ ਕਰ ਲਈ ਉਹਨਾਂ ਨੂੰ ਵਿਜ਼ਿਟ ਕਰਾਉਣ ਵਾਸਤੇ ਕੈਨੇਡਾ 'ਚ?
ਹੂੰ
ਅਸੀਂ ਤਾਂ ਇਹੀ ਸੋਚਦੇ ਹਾਂ ਨਾ ਜੀ।
ਜੀ।
ਹਾਂਜੀ।
ਇਸ ਪਰਿਵਾਰ ਦੇ ਪਰਿਵਾਰਕ ਮੈਂਬਰਾਂ ਵੱਲੋਂ ਲਗਾਤਾਰ ਇਨਸਾਫ ਦੀ ਮੰਗ ਕੀਤੀ ਜਾ ਰਹੀ ਹੈ, ਕਮਿਊਨਿਟੀ ਤੋਂ ਮਦਦ ਦੀ ਅਪੀਲ ਕੀਤੀ ਜਾ ਰਹੀ ਹੈ, ਜਿਸ ਦੇ ਲਈ ਗੋਫੰਡਮੀ ਪੇਜ ਵੀ ਸਥਾਪਿਤ ਕੀਤਾ ਗਿਆ ਹੈ। ਤੁਹਾਡੇ ਤੋਂ ਜਾਣਨਾ ਚਾਹਾਂਗੇ, ਤੁਸੀਂ ਇਸ ਪਰਿਵਾਰ ਨਾਲ ਕਿਵੇਂ ਰਿਲੇਟਡ ਹੈਗੇ ਹੋ?
ਮੇਰੇ ਮਾਸੀ ਮਾਸੜ ਜੀ ਸੀਗੇ ਜੀ, ਜਿਨ੍ਹਾਂ ਦੀ ਹੱਤਿਆ ਹੋਈ ਹੈ ਜੀ ਵੀਹ ਨਵੰਬਰ ਨੂੰ।
ਹੂੰ
ਹਾਂਜੀ।
ਤੇ ਤੁਸੀਂ ਇਸ ਪਰਿਵਾਰ ਦੀ ਹੈਲਪ ਹੁਣ ਕਿਸ ਤਰ੍ਹਾਂ ਕਰ ਰਹੇ ਹੋ?
ਅਸੀਂ ਦੋ ਚਾਰ ਫਰੈਂਡਸ ਨੇ ਰਲ ਕੇ ਜੀ ਗੋ ਫੰਡ ਮੀ ਪੇਜ ਸ਼ੁਰੂ ਕੀਤਾ ਸੀ ਇੱਕ ਤਾਂ, ਕਿਉਂਕਿ ਹੁਣ ਭੈਣ ਵੀ ਡਾਕਟਰ ਦਾ ਕਹਿੰਦੇ ਨੇ ਵੀ ਜੇ ਮੰਨ ਲਓ ਬਚ ਜਾਂਦੀ ਹੈ ਉਹਦੀ ਲਾਈਫ, ਤਾਂ ਉਹ ਘੱਟੋ ਘੱਟ ਦੋ ਸਾਲ ਮਤਲਬ ਕਿ ਨਹੀਂ ਹੈਗੀ ਹੈ ਨਾ ਆਪਣੇ ਆਪ ਨੂੰ ਸਾਂਭਣ ਜੋਗੀ, ਅਤੇ ਫਿਰ ਉਹ ਵੀ ਕੰਮ 'ਤੇ ਨਹੀਂ ਜਾ ਸਕਦੀ ਹੈਗੀ।
ਹੂੰ ਹੂੰ
ਫਿਰ ਵੀਰ ਵੀ ਨਹੀਂ ਕੰਮ 'ਤੇ ਜਾ ਸਕਦਾ, ਕਿਉਂਕਿ ਉਹਨੂੰ ਵੀ ਸਾਂਭ ਸੰਭਾਲ ਕਰਨੀ ਆ।
ਹੂੰ
ਫਿਰ ਉਹਦੀ ਸਾਂਭ ਸੰਭਾਲ ਲਈ ਕੋਈ ਲੇਡੀ ਵੀ ਚਾਹੀਦੀ ਆ ਨਾ ਕੋਲ, ਅਤੇ ਮਤਲਬ ਕਿ ਫਾਈਨੈਂਸ਼ੀਅਲੀ ਬਹੁਤ ਕੰਸਟਰੇਂਟਸ ਅੱਗੇ ਆਉਣੀਆਂ ਨੇ, ਹੈ ਨਾ ਜੀ।
ਹਾਂਜੀ।
ਅਤੇ ਉਹਦੇ ਕਰਕੇ ਥੋੜ੍ਹਾ ਜਿਹਾ ਇੱਕ ਤਾਂ ਗੋ ਫੰਡ ਮੀ ਪੇਜ ਬਣਾਇਆ, ਅਤੇ ਬਾਕੀ ਤਾਂ ਅਸੀਂ ਕਮਿਊਨਿਟੀ ਤੋਂ ਇਹੀ ਡਿਮਾਂਡ ਕਰਦੇ ਵੀ ਜਿਵੇਂ ਕੋਈ ਪੋਲੀਟੀਕਲ ਰਿਪਰੈਜ਼ੈਂਟੇਟਿਵ ਨਹੀਂ ਆਇਆ ਸਾਡੇ ਕੋਲ ਹਾਲੇ ਤੱਕ ਕਿਸੇ ਵੀ ਪਾਰਟੀ ਦਾ ਜੀ, ਅਤੇ ਉਹਨਾਂ ਨੂੰ ਜ਼ਰੂਰ ਆਉਣਾ ਚਾਹੀਦਾ ਸੀਗਾ ਜੀ, ਬੜੇ ਦੁੱਖ ਦੀ ਗੱਲ ਆ।
ਹੂੰ ਹੂੰ
ਅਤੇ ਬਾਕੀ ਦਾ ਇਮੋਸ਼ਨਲ ਸਪੋਰਟ ਆ ਜੀ, ਅਰਦਾਸ ਕਰਿਓ, ਸਾਰਿਆਂ ਨੂੰ ਇਹੀ ਬੇਨਤੀ ਆ ਵੀ ਭੈਣ ਰਿਕਵਰ ਹੋਵੇ ਜੀ ਜਲਦੀ। ਹਾਂਜੀ।
ਜੀ, ਅਸੀਂ ਤੁਹਾਡੀ ਭੈਣ ਦੀ ਸਿਹਤਯਾਬੀ ਲਈ ਅਰਦਾਸ ਕਰਦੇ ਹਾਂ, ਅਸੀਂ ਤੁਹਾਡੇ ਇਸ ਦੁੱਖ ਦੀ ਘੜੀ ਤੁਹਾਡੇ ਨਾਲ ਹੈਗੇ ਹਾਂ। ਪਰ ਹੁਣ ਜਿਵੇਂ ਤੁਸੀਂ ਇਨਸਾਫ ਦੀ ਮੰਗ ਕਰ ਰਹੇ ਹੋ, ਪੁਲਿਸ ਵੱਲੋਂ ਤੁਹਾਨੂੰ ਕੋਈ ਜਵਾਬ ਨਹੀਂ ਮਿਲ ਰਿਹਾ, ਕੋਈ ਪੋਲੀਟੀਕਲ ਲੀਡਰ ਵੀ ਤੁਸੀਂ ਕਹਿ ਰਹੇ ਹੋ ਕਿ ਨਹੀਂ ਆਇਆ, ਕਮਿਊਨਿਟੀ ਤੋਂ ਤੁਹਾਡੀ ਕੋਈ ਮੰਗ ਹੈਗੀ ਹੈ, ਕੋਈ ਮੈਸੇਜ, ਕੋਈ ਅਪੀਲ ਹੈਗਾ ਕਮਿਊਨਿਟੀ ਲਈ?
ਜੀ। ਕਮਿਊਨਿਟੀ ਨੂੰ ਤਾਂ ਅਸੀਂ ਇਹੀ ਸਪੋਰਟ ਸਪੋਰਟ ਮੰਗਦੇ ਵੀ ਜਸਟਿਸ ਲੈਣਾ ਆਪਾਂ ਨੇ, ਹੈ ਨਾ ਜੀ, ਕਿਉਂਕਿ ਅੱਜ ਸਾਡੇ ਨਾਲ ਹੋਇਆ, ਕੱਲ੍ਹ ਨੂੰ ਕਿਸੇ ਨਾਲ ਵੀ ਹੋ ਸਕਦਾ ਜੀ।
ਹੂੰ
ਜਿਵੇਂ ਉਹ ਕਹਿੰਦੇ ਨੇ injustice anywhere is a threat to justice everywhere, ਹੈ ਨਾ ਜੀ। ਅਤੇ ਇਹਦੇ ਲਈ ਅਸੀਂ ਕੋਸ਼ਿਸ਼ ਕਰਦੇ ਹਾਂ ਵੀ ਇੱਕ ਤਾਂ ਇੱਥੇ ਆਪਣੇ ਪੋਸਟਰ ਵਗੈਰਾ ਲਾ ਕੇ, ਬੈਨਰ ਵਗੈਰਾ ਲਾ ਕੇ ਬਾਹਰ ਇੱਥੇ ਕੈਂਡਲ ਲਾਈਟ ਵਿਜਲ ਸ਼ਾਇਦ ਔਰਗਨਾਈਜ਼ ਕਰੀਏ, ਅਤੇ ਇੱਕ ਮਾਸੀ ਜੀ ਦਾ ਫਿਊਨਰਲ ਆ ਜਦੋਂ, ਉਹਦੇ 'ਤੇ ਵੀ ਅਸੀਂ ਰਿਕੁਐਸਟ ਕਰਦੇ ਹਾਂ ਵੀ ਵੱਧ ਤੋਂ ਵੱਧ ਸੰਗਤ ਪਹੁੰਚੇ ਜੀ।
ਹੂੰ ਇੱਕ ਦੁੱਖ ਇਹ ਪਰਿਵਾਰ ਝੱਲ ਰਿਹਾ ਹੈ ਆਪਣੇ ਪਰਿਵਾਰ ਦੇ ਜੀਆਂ ਨੂੰ ਖੋ ਦੇਣ ਦਾ, ਇੱਕ ਦੁੱਖ ਉਸ ਭੈਣ ਦਾ ਜੋ ਇਸ ਵੇਲੇ ਹਸਪਤਾਲ ਵਿੱਚ ਜ਼ਿੰਦਗੀ ਤੇ ਮੌਤ ਦੀ ਲੜਾਈ ਲੜ ਰਹੀ ਹੈ, ਨਾਲ ਹੀ ਵੱਡਾ ਦੁੱਖ ਆਪਣੀ ਸੇਫਟੀ ਦਾ। ਅਜਿਹੇ ਵਿੱਚ ਅਪੀਲ ਹੈ ਕਮਿਊਨਿਟੀ ਨੂੰ ਕਿ ਉਹਨਾਂ ਦਾ ਸਾਥ ਦਿੱਤਾ ਜਾਏ।
ਮੰਗ ਹੈਗੀ ਹੈ ਕਿ ਉਹਨਾਂ ਨੂੰ ਇਨਸਾਫ ਦਿੱਤਾ ਜਾਏ। ਪੁਲਿਸ ਵੱਲੋਂ ਵੀ ਇਹ ਕਿਹਾ ਜਾ ਰਿਹਾ ਹੈ ਕਿ ਜੇ ਕਿਸੇ ਕੋਲ ਇਸ ਸੰਬੰਧੀ ਕੋਈ ਜਾਣਕਾਰੀ ਹੈ ਤਾਂ ਪੁਲਿਸ ਨੂੰ ਅਪਰੋਚ ਕੀਤਾ ਜਾਏ। ਇਸ ਦੇ ਲਈ ਕਿਊ ਆਰ ਕੋਡ ਵੀ ਰਿਲੀਜ਼ ਕੀਤੇ ਗਏ ਨੇ ਕਿ ਜੇ ਕਿਸੇ ਕੋਲ ਕੋਈ ਜਾਣਕਾਰੀ ਹੈ, ਕੋਈ ਇਮੇਜਸ ਨੇ ਜਾਂ ਫਿਰ ਜਿਸ ਵੇਲੇ ਪਿਕਅਪ ਟਰੱਕ ਨੂੰ ਅੱਗ ਲੱਗੀ ਉਸ ਵੇਲੇ ਦੀ ਡੈਸ਼ ਕੈਮ ਫੁਟੇਜ ਹੈ, ਤਾਂ ਪੁਲਿਸ ਤੱਕ ਉਸ ਕਿਊ ਆਰ ਕੋਡ ਰਾਹੀਂ ਪਹੁੰਚਾਈ ਜਾਏ। ਕੈਮਰਾਮੈਨ ਮਨਿੰਦਰ ਜੱਸਲ ਦੇ ਨਾਲ ਰੁਪਿੰਦਰ ਕੌਰ, P T C News, Caledon, Canada.
ਸੋ ਲਗਾਤਾਰ ਪੀੜਤ ਪਰਿਵਾਰ ਇਨਸਾਫ ਦੀ ਮੰਗ ਕਰ ਰਿਹਾ ਹੈ, ਸੱਚ ਉਜਾਗਰ ਕਰਨ ਦੀ ਮੰਗ ਕਰ ਰਿਹਾ ਹੈ, ਤਾਂ ਉੱਥੇ ਹੀ ਵੱਡਾ ਸਵਾਲ ਲੋਕਾਂ ਦੀ ਸੁਰੱਖਿਆ ਨੂੰ ਲੈ ਕੇ ਵੀ ਖੜਾ ਹੋ ਰਿਹਾ ਹੈ। ਇੱਕ ਇੱਕ ਬ੍ਰੇਕ ਲਈ ਰੁਕਦੇ ਹਾਂ, ਬ੍ਰੇਕ ਤੋਂ ਬਾਅਦ ਖਬਰਾਂ ਦਾ ਸਿਲਸਿਲਾ ਜਾਰੀ ਰਹੇਗਾ।